ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਸਟੂਡੈਂਟ ਵੀਜ਼ੇ ਉੱਤੇ ਕੈਨੇਡਾ ਵਿੱਚ ਮੌਜੂਦ ਚਾਰ ਨੌਜਵਾਨਾਂ ਉੱਤੇ ਓਕਵਿਲ ਦੇ ਵਿੱਚ ਵਾਹਨਾਂ ਦੀ ਭੰਨਤੋੜ ਦੇ ਮਾਮਲੇ 'ਚ ਦੋਸ਼ ਆਇਦ ਕੀਤੇ ਗਏ ਨੇ। ਐਤਵਾਰ ਚੌਵੀ ਨਵੰਬਰ ਦੀ ਸਵੇਰ ਨੂੰ ਹਾਲਟਨ ਰੀਜਨਲ ਪੁਲਿਸ ਸਰਵਿਸ ਦੇ ਅਧਿਕਾਰੀ ਰੋਜ਼ਕਿਲ ਡਰਾਈਵ ਅਤੇ ਸ਼ੈਡੀ ਗਲੇਨ ਰੋਡ ਉੱਤੇ ਇਲਾਕੇ ਦੇ ਵਿੱਚ ਰਾਤ ਭਰ ਦੇ ਸਮੇਂ ਦੌਰਾਨ ਵਾਹਨਾਂ ਦੇ ਤੋੜ ਜਾਣ ਦੀਆਂ ਰਿਪੋਰਟਾਂ ਦੇ ਜਵਾਬ ਦੇ ਵਿੱਚ ਹਾਜ਼ਰ ਹੋਏ ਨੇ। ਜਾਂਚ ਦੇ ਦੌਰਾਨ ਇਹ ਨਿਰਧਾਰਿਤ ਕੀਤਾ ਗਿਆ ਹੈ ਕਿ ਤਿੰਨ ਸ਼ੱਕੀ ਵਿਅਕਤੀ ਇੱਕ ਚਿੱਟੇ ਹੋਂਡਾ ਸਿਵਿਕ ਸੈਡਾਨ ਦੇ ਵਿੱਚ ਖੇਤਰ 'ਚ ਨਜ਼ਰ ਆਏ ਸਨ। ਦੱਸਦੀ ਕਿ ਸ਼ੱਕੀ ਵਿਅਕਤੀ ਨੇ ਰਿਹਾਇਸ਼ੀ ਡਰਾਈਵ ਵੇ ਅਤੇ ਸੜਕਾਂ ਉੱਤੇ ਪਾਰਕ ਕੀਤੇ ਵਾਹਨਾਂ ਨੂੰ ਲੱਭਿਆ ਅਤੇ ਵਾਹਨਾਂ ਦੇ ਅੰਦਰਲੇ ਹਿੱਸੇ ਤੱਕ ਪਹੁੰਚਣ ਦੇ ਲਈ ਖਿੜਕੀਆਂ ਤੋੜ ਦਿੱਤੀਆਂ। ਤਕਰੀਬਨ ਪੱਚੀ ਵਾਹਨਾਂ ਦੇ ਉਹਨਾਂ ਵੱਲੋਂ ਸ਼ੀਸ਼ੇ ਤੋੜੇ ਗਏ ਅਤੇ ਨਕਦੀ, ਡੈਬਿਟ ਕਾਰਡ ਅਤੇ ਕ੍ਰੈਡਿਟ ਕਾਰਡ ਸਮੇਤ ਕਈ ਨਿੱਜੀ ਵਸਤੂਆਂ ਚੋਰੀ ਕੀਤੀਆਂ ਗਈਆਂ। ਕੁਝ ਡੈਬਿਟ ਅਤੇ ਕ੍ਰੈਡਿਟ ਕਾਰਡਾਂ ਦੀ ਵਰਤੋਂ ਫਿਰ ਜੀਟੀਏ ਦੇ ਵਿੱਚ ਵੱਖ-ਵੱਖ ਸਟੋਰਾਂ ਉੱਤੇ ਵੱਖ-ਵੱਖ ਖਰੀਦਾਂ ਦੇ ਲਈ ਕੀਤੀ ਗਈ। ਦੱਸਦੀ ਕਿ ਬੀਤੇ ਐਤਵਾਰ ਇੱਕ ਦਸੰਬਰ ਨੂੰ ਲਗਭਗ ਇੱਕ ਵੱਜ ਕੇ ਸੈਂਤੀ ਮਿੰਟ ਉੱਤੇ ਹਾਲਟਨ ਰੀਜਨਲ ਪੁਲਿਸ ਸਰਵਿਸ ਅਫਸਰਾਂ ਨੇ ਮੀਡੋ ਮਾਰਸ਼ ਕ੍ਰੈਸੈਂਟ ਅਤੇ ਇੱਕ ਵਾਹਨ ਦੇ ਟੁੱਟਣ ਦੀ ਰਿਪੋਰਟ ਦਾ ਜਵਾਬ ਦਿੱਤਾ। ਇੱਕ ਚਿੱਟੀ ਹੋਂਡਾ ਸਿਵਿਕ ਸੈਡਾਨ ਨੂੰ ਉਸੇ ਇਲਾਕੇ 'ਚ ਜਦੋਂ ਦੇਖਿਆ ਗਿਆ ਤਾਂ ਮੌਕੇ ਉੱਤੇ ਮੌਜੂਦ ਪੁਲਿਸ ਅਧਿਕਾਰੀਆਂ ਦੁਆਰਾ ਇੱਕ ਟ੍ਰੈਫਿਕ ਸਟਾਪ ਕਰਦਿਆਂ ਵਾਹਨ ਨੂੰ ਸਫਲਤਾਪੂਰਨ ਰੋਕ ਲਿਆ ਗਿਆ। ਮੌਕੇ ਉੱਤੇ ਜਾਂਚ ਦੇ ਨਤੀਜੇ ਵਜੋਂ Brampton ਦੇ ਚਾਰ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ Brampton ਤੋਂ ਉੱਨੀ ਸਾਲਾ ਗੁਰਪ੍ਰਕਾਰ ਸਿੰਘ ਅਤੇ ਵੀਹ ਸਾਲਾ ਅਕਸ਼ਦੀਪ ਸਿੰਘ ਅਤੇ ਨਾਲ ਹੀ ਵੀਹ ਸਾਲਾ ਕਨਵਨਪ੍ਰੀਤ ਸਿੰਘ ਅਤੇ ਇੱਕੀ ਸਾਲਾ ਦਿਲਪ੍ਰੀਤ ਸਿੰਘ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰਕੇ ਉਹਨਾਂ ਉੱਤੇ ਸ਼ਰਾਰਤ ਕਰਨ ਦੇ ਦੋਸ਼ ਲਗਾਏ ਗਏ ਨੇ। ਇੱਥੇ ਵੀ ਦੱਸ ਦਈਏ ਕਿ ਜਾਂਚ ਨੇ ਤਿੰਨ ਸ਼ੱਕੀ ਵਿਅਕਤੀਆਂ ਨੂੰ ਚੌਵੀ ਨਵੰਬਰ ਦੀ ਰਾਤ ਦੇ ਸਮੇਂ ਦੌਰਾਨ ਵਾਪਰੀਆਂ ਕਈ ਵਾਹਨਾਂ ਦੀਆਂ ਐਂਟਰੀਆਂ ਦੇ ਨਾਲ ਜੁੜੇ ਹੋਣ ਦੇ ਰੂਪ 'ਚ ਵੀ ਨਿਰਧਾਰਿਤ ਕੀਤਾ ਹੈ। ਚੌਵੀ ਦਸੰਬਰ ਦੇ ਵਾਹਨਾਂ ਦੀਆਂ ਐਂਟਰੀਆਂ ਦੇ ਸੰਬੰਧ ਵਿੱਚ ਗੁਰਪ੍ਰਕਾਰ ਸਿੰਘ ਅਤੇ ਅਰਸ਼ਦੀਪ ਸਿੰਘ ਅਤੇ ਕਨਵਰਪ੍ਰੀਤ ਸਿੰਘ ਸ਼ਰਾਰਤ, ਚੋਰੀ, ਧੋਖਾਧੜੀ ਅਤੇ ਕ੍ਰੈਡਿਟ ਕਾਰਡ ਦੀ ਅਣਅਧਿਕਾਰਤ ਵਰਤੋਂ ਦੇ ਦੋਸ਼ਾਂ ਦਾ ਸਾਹਮਣਾ ਕਰਨਗੇ।
ਜ਼ਿਕਰਯੋਗ ਹੈ ਕਿ ਚਾਰੇ ਮੁਲਜ਼ਮਾਂ ਨੂੰ ਜ਼ਮਾਨਤ ਦੀ ਸੁਣਵਾਈ ਤੱਕ ਹਿਰਾਸਤ ਦੇ ਵਿੱਚ ਰੱਖਿਆ ਗਿਆ ਤੇ ਪੁਲਿਸ ਨੇ ਦੱਸਿਆ ਕਿ ਹਰ ਦੋਸ਼ੀ ਇਸ ਸਮੇਂ ਵਿਦਿਆਰਥੀ ਵੀਜ਼ੇ ਉੱਤੇ ਕੈਨੇਡਾ ਦੇ ਵਿੱਚ ਆਇਆ ਹੋਇਆ ਹੈ। ਚਾਰੋਂ ਨੌਜਵਾਨਾਂ ਦੀ ਉਮਰ ਉੱਨੀ ਤੋਂ ਇੱਕੀ ਸਾਲ ਦੇ ਵਿਚਕਾਰ ਦੱਸੀ ਜਾ ਰਹੀ ਹੈ ਤੇ ਚਾਰੋਂ Brampton ਦੇ ਵਿੱਚ ਰਹਿੰਦੇ ਸਨ ਅਤੇ ਕਾਲਜ ਵਿੱਚ ਪੜ੍ਹਾਈ ਕਰ ਰਹੇ ਸੀ ਤੇ ਚਾਰੋਂ ਦੋਸ਼ੀਆਂ ਨੂੰ ਹੁਣ ਜਲਦ ਹੀ ਅਦਾਲਤ ਵਿੱਚ ਪੇਸ਼ ਵੀ ਕੀਤਾ ਜਾਵੇਗਾ ਅਤੇ ਉਮੀਦ ਹੈ ਕਿ ਅਦਾਲਤ ਵਿੱਚ ਦੋਸ਼ ਵੀ ਸਾਬਤ ਹੋ ਜਾਣਗੇ। Bureau report, channel Punjabi.